ਨਮਸਕਾਰ, ਤੁਸੀਂ ਦੇਖ ਰਹੇ ਹੋ Ritam Punjabi, ਮੈਂ ਹਾਂ ਤੇਜਸਵਨੀ ਰਾਏ। ਵੱਡੀਆਂ ਵੱਡੀਆਂ ਗੱਲਾਂ ਕਰਨਾ ਤਾਂ ਆਸਾਨ ਹੈ, ਪਰ ਜਦੋਂ ਵਾਰੀ ਆਉਂਦੀ ਹੈ ਇਹਨਾਂ ਗੱਲਾਂ ਨੂੰ ਜਾਂ ਇਹ ਕਹਿ ਲਓ ਇਹਨਾਂ ਵਾਅਦਿਆਂ ਨੂੰ ਪੂਰਾ ਕਰਨ ਦੀ, ਤਾਂ ਸੱਚ ਸਾਹਮਣੇ ਹੀ ਆ ਜਾਂਦਾ ਹੈ। ਭਗਵੰਤ ਮਾਨ ਸਰਕਾਰ ਨੇ ਕਿਹਾ ਸੀ ਕਿ ਪੰਜਾਬ ਦੀ ਸਿੱਖਿਆ ਪ੍ਰਣਾਲੀ ਦੇਸ਼ ਭਰ ਵਿੱਚ ਸਭ ਤੋਂ ਵਧੀਆ ਹੋਵੇਗੀ, ਪਰ ਲੁਧਿਆਣਾ ਦੇ ਸਕੂਲ ਤੋਂ ਜਿਹੜੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਉਹ ਭਗਵੰਤ ਮਾਨ ਸਰਕਾਰ ਦੇ ਹਰ ਦਾਅਵੇ ਤੇ ਸਵਾਲ ਖੜੇ ਕਰ ਰਹੀਆਂ ਨੇ। ਕੀ ਇਹ ਹੈ ਪੰਜਾਬ ਦਾ ਸਿੱਖਿਆ ਮਾਡਲ, ਜਿਹਨੂੰ ਪੰਜ ਸੌ ਤੀਹ ਮਾਸੂਮ ਬੱਚਿਆਂ ਨੂੰ ਠੰਡ ਵਿੱਚ ਖੁੱਲੇ ਅਸਮਾਨ ਹੇਠ ਪੜ੍ਹਨ ਲਈ ਮਜਬੂਰ ਕਰ ਦਿੱਤਾ ਗਿਆ? ਨਾ ਛੱਤ ਹੈ, ਨਾ ਹੀ ਕੋਈ ਕਲਾਸਰੂਮ। ਹੁਣ ਤੁਸੀਂ ਦੱਸੋ ਕਿ ਬੱਚਿਆਂ ਦੇ ਭਵਿੱਖ ਨੂੰ ਬਿਹਤਰ ਬਣਾਉਣ ਦਾ ਦਾਅਵਾ ਕਰਨ ਵਾਲੀ ਸਰਕਾਰ ਦਾ ਇਹ ਅਸਲੀ ਚਿਹਰਾ ਨਹੀਂ ਹੈ ਤਾਂ ਇਹ ਕੀ ਹੈ? ਜਦੋਂ ਭਗਵੰਤ ਮਾਨ ਸਰਕਾਰ ਸੱਤਾ ਵਿੱਚ ਆਈ ਸੀ ਤਾਂ ਸਿੱਖਿਆ ਦੇ ਨਾਮ ਤੇ ਵੱਡੇ ਵੱਡੇ ਦਾਅਵੇ ਵਾਅਦੇ ਕੀਤੇ ਗਏ ਸਨ। ਇਹ ਕਿਹਾ ਗਿਆ ਸੀ ਕਿ ਪੰਜਾਬ ਦੇ ਸਰਕਾਰੀ ਸਕੂਲ ਦਿੱਲੀ ਮਾਡਲ ਨਾਲੋਂ ਬਿਹਤਰ ਹੋਣਗੇ, ਪਰ ਇੱਥੇ ਹਾਲਾਤ ਅਜਿਹੇ ਨੇ ਕਿ ਬੱਚਿਆਂ ਨੂੰ ਠੰਡ ਵਿੱਚ ਕੰਬਦੇ ਹੋਏ ਪੜ੍ਹਾਈ ਕਰਨੀ ਪੈ ਰਹੀ ਹੈ। ਇਸ ਸਕੂਲ ਵਿੱਚ ਸਿਰਫ ਤਿੰਨ ਕਮਰੇ ਨੇ ਅਤੇ ਸਾਢੇ ਪੰਜ ਸੌ ਤੋਂ ਵੱਧ ਬੱਚਿਆਂ ਨੂੰ ਖੁੱਲੇ ਮੈਦਾਨ ਵਿੱਚ ਬਿਠਾਇਆ ਜਾ ਰਿਹਾ ਹੈ। ਇਹ ਬੱਚੇ ਸਿਰਫ ਠੰਡ ਵਿੱਚ ਹੀ ਨਹੀਂ, ਸਗੋਂ ਮੀਂਹ ਅਤੇ ਧੂੜ ਭਰੇ ਹਨੇਰੀਆਂ ਵਿੱਚ ਵੀ ਪੜ੍ਹਾਈ ਕਰਨ ਲਈ ਮਜਬੂਰ ਨੇ। ਪ੍ਰਸ਼ਾਸਨ ਨੇ ਦੋ ਸ਼ਿਫਟਾਂ ਵਾਲੀਆਂ ਕਲਾਸਾਂ ਦੀ ਮੰਗ ਕੀਤੀ ਹੈ, ਪਰ ਫਾਈਲਾਂ ਅਜੇ ਵੀ ਮੇਜ਼ਾਂ ਤੇ ਧੂੜ ਇਕੱਠੀ ਕਰ ਰਹੀਆਂ ਨੇ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਭਗਵੰਤ ਮਾਨ ਸਰਕਾਰ ਨੇ ਦੋ ਹਜ਼ਾਰ ਚੌਵੀ ਪੱਚੀ ਵਿੱਚ ਸਿੱਖਿਆ ਲਈ ਸਤਾਰਾਂ ਹਜ਼ਾਰ ਬਹੱਤਰ ਕਰੋੜ ਰੁਪਏ ਦਾ ਬਜਟ ਰੱਖਿਆ ਸੀ, ਪਰ ਸਵਾਲ ਤਾਂ ਇਹ ਉੱਠਦਾ ਹੈ, ਆਖਰਕਾਰ ਇਹ ਬਜਟ ਵਰਤਿਆ ਕਿੱਥੇ ਗਿਆ? ਸਰਕਾਰੀ ਸਕੂਲਾਂ ਵਿੱਚ ਬਤਾਲੀ ਪਰਸੈਂਟ ਤੋਂ ਵੱਧ ਮੁੱਢਲੀਆਂ ਸਹੂਲਤਾਂ ਅਜੇ ਵੀ ਅਧੂਰੀਆਂ ਨੇ। ਅਠਾਹਠ ਪਰਸੈਂਟ ਪ੍ਰਾਇਮਰੀ ਸਕੂਲਾਂ ਵਿੱਚ ਨਾ ਤਾਂ ਬਾਥਰੂਮ ਨੇ ਅਤੇ ਨਾ ਹੀ ਸਾਫ਼ ਪਾਣੀ, ਅਤੇ ਲੁਧਿਆਣਾ ਵਰਗੇ ਵੱਡੇ ਸ਼ਹਿਰ ਵਿੱਚ ਬੱਚੇ ਖੁੱਲੇ ਅਸਮਾਨ ਹੇਠ ਬਹਿ ਕੇ ਪੜ੍ਹਨ ਨੂੰ ਮਜਬੂਰ ਨੇ। ਕੀ ਬੱਚਿਆਂ ਦੇ ਭਵਿੱਖ ਨਾਲ ਇਸ ਤਰ੍ਹਾਂ ਹੀ ਖੇਡਿਆ ਜਾਵੇਗਾ? ਇਹ ਬੱਚੇ ਪੂਰੇ ਦੇਸ਼ ਦਾ ਭਵਿੱਖ ਨੇ। ਕੀ ਸਰਕਾਰ ਇਸ ਦੀ ਜ਼ਿੰਮੇਵਾਰੀ ਨਹੀਂ ਲੈ ਸਕਦੀ? ਰੈਲੀਆਂ ਅਤੇ ਇਸ਼ਤਿਹਾਰਾਂ ਤੇ ਕਰੋੜਾਂ ਰੁਪਏ ਖਰਚ ਕੀਤੇ ਜਾਂਦੇ ਨੇ, ਪਰ ਸਕੂਲਾਂ ਵਿੱਚ ਛੱਤਾਂ ਵੀ ਨਹੀਂ ਬਣਾ ਸਕੀਆਂ। ਹਰ ਬੱਚੇ ਨੂੰ ਪੜ੍ਹਨਾ ਚਾਹੀਦਾ ਹੈ, ਪੰਜਾਬ ਤਰੱਕੀ ਕਰੇਗਾ ਵਰਗੇ ਨਾਅਰੇ ਹੁਣ ਮਜ਼ਾਕ ਬਣ ਕੇ ਰਹਿ ਗਏ ਨੇ। ਹੁਣ ਸਵਾਲ ਉਠਾਉਣਾ ਸਾਡੀ ਜ਼ਿੰਮੇਵਾਰੀ ਹੈ, ਬੱਚਿਆਂ ਨੂੰ ਠੰਡ ਵਿੱਚ ਕਿਉਂ ਤੜਫਣ ਦਿੱਤਾ ਜਾ ਰਿਹਾ ਹੈ? ਮੀਡੀਆ ਨੂੰ ਇੱਕ ਮਜ਼ਬੂਤ ਭੂਮਿਕਾ ਨਿਭਾਉਣੀ ਪਵੇਗੀ ਤਾਂ ਜੋ ਇਸ ਮੁੱਦੇ ਨੂੰ ਦਬਾਇਆ ਨਾ ਜਾਵੇ ਕਿ ਉਹ ਉਹੀ ਪੰਜਾਬ ਹੈ ਜਿਸ ਨੂੰ ਸਿੰਗਾਪੁਰ ਬਣਾਉਣ ਦਾ ਵਾਅਦਾ ਕੀਤਾ ਗਿਆ ਸੀ। ਜੇਕਰ ਬੱਚੇ ਸਕੂਲ ਵਿੱਚ ਪੜ੍ਹਨ ਦੀ ਬਜਾਏ ਠੰਡ ਵਿੱਚ ਬਿਮਾਰ ਹੋ ਜਾਣ ਤਾਂ ਪੰਜਾਬ ਕਿਸ ਦਿਸ਼ਾ ਵੱਲ ਵਧੇਗਾ? ਸਰਕਾਰ ਦੇ ਵਾਅਦੇ ਮਿੱਠੇ ਲੱਗਦੇ ਨੇ, ਪਰ ਅਸਲੀਅਤ ਇਹ ਹੈ ਕਿ ਅੱਜ ਪੰਜ ਸੌ ਤੀਹ ਬੱਚਿਆਂ ਦਾ ਭਵਿੱਖ ਖੁੱਲੇ ਅਸਮਾਨ ਹੇਠ ਕੰਬ ਰਿਹਾ ਹੈ। ਇਹ ਤਸਵੀਰਾਂ ਸਾਡੀਆਂ ਅੱਖਾਂ ਖੋਲ੍ਹਣ ਲਈ ਕਾਫੀ ਨੇ।